ਰਣਜੋਤ, ਤੁਹਾਨੂੰ ਤਕਲੀਫ ਇਸ ਗੱਲ ਦੀ ਹੈ, ਸਿੰਘ ਨੇ ਸੋਧਿਆ ਉਸ ਦੋਸ਼ੀ ਨੂੰ, ਉਹ ਰਮਨਦੀਪ ਸਿੰਘ ਦਾ ਰੂਪ ਸੀਗਾ।
ਜਿਹੜੇ ਬੰਦੇ ਦੇ ਉੱਪਰ ਏਡੇ ਏਡੇ ਪਰਚੇ ਆ, ਉਹ ਬੰਦਾ ਇੱਕੋ ਦਮ ਹੀ ਲੁਧਿਆਣੇ ਤੋਂ ਫਗਵਾੜੇ ਕਿਵੇਂ ਪਹੁੰਚ ਗਿਆ?
ਯਾਰ, ਗੁਰੂ ਘਰ ਦੇ ਵਿੱਚ ਕੋਈ ਵੀ ਰੋਕ ਸਕਦਾ।
ਇਹ ਪਹਿਲਾਂ ਹੀ ਪਤਾ ਲੱਗ ਗਿਆ ਇਹਨਾਂ ਨੂੰ ਬੇਅਦਬੀ ਕਰਨ ਜਾ ਰਿਹਾ ਇਹ।
ਜੇ ਉਹ ਵੀਡੀਓ ਦੇ ਵਿੱਚ ਮੰਨਿਆ ਤੇ ਉਸ ਤੋਂ ਬਾਅਦ ਹੀ ਉਹਨਾਂ ਨੇ ਐਕਸ਼ਨ ਲਿਆ। ਜੇ ਵੀਡੀਓ ਨਾ ਹੁੰਦੀ ਤੇ ਤੁਹਾਡੇ ਵਰਗਿਆਂ ਨੇ ਪਤਾ ਨਹੀਂ ਕਿਹੜੇ ਸਵਾਲ ਕਰੀ ਜਾਣੇ ਸੀ।
ਬਾਈ ਜੀ, ਵੀਡੀਓ ਤਾਂ ਮੈਂ ਤੁਹਾਨੂੰ ਕਹਿ ਰਿਹਾ, ਮੈਂ ਤੁਹਾਨੂੰ
ਜਿਹੜਾ ਬੇਅਦਬੀ ਕਰਨ ਆਇਆ ਨਹੀਂ, ਉਹ ਫਿਰ ਮੰਨ ਕਿਵੇਂ ਜਾਊਗਾ? ਜੇ ਉਹ ਬੇਅਦਬੀ ਕਰਨ ਆਇਆ ਸੀ ਤਾਂ ਹੀ ਮੰਨਿਆ ਨਾ।
ਅਸਲ ਬੰਦਾ ਤਾਂ ਫੜੇ ਨਹੀਂ ਜਾ ਰਿਹਾ ਹੈਗਾ ਕੋਈ।
ਅਸਲ ਬੰਦਾ ਬਾਈ ਜੀ ਤੁਸੀਂ ਫੜ ਲਓ, ਕੌਣ ਆ ਉਹ?
ਕੋਈ ਨਹੀਂ ਫੜਾਂਗੇ ਬਾਈ ਜੀ, ਜੇ ਹੁਣ ਲੱਗੇ ਆ ਤਾਂ ਕਰਾਂਗੇ ਕੁਛ ਨਾ ਕੁਛ ਤਾਂ।
ਵੀ ਤੁਸੀਂ ਡੱਕਾ ਨਹੀਂ ਤੋੜਦੇ ਤੇ ਜਿਹੜੇ ਬੰਦੇ ਕੰਮ ਕਰ ਰਹੇ ਆ ਤੁਸੀਂ ਉਹਨਾਂ ਦੀ ਨਿਖੇਧੀ ਕਰੀ ਜਾਂਦੇ ਹੋ।
ਅੱਛਾ ਅੱਛਾ ਅੱਛਾ, ਚਲੋ ਅਸੀਂ ਡੱਕਾ ਨਹੀਂ ਤੋੜਦੇ, ਪਰ ਸਾਡੇ ਤੇ 50,000 ਰੁਪਏ ਦਾ ਇਲਜ਼ਾਮ ਤਾਂ ਨਹੀਂ ਲਾਇਆ ਕਿਸੇ ਨੇ ਕਿ ਮੰਗਣ ਦਾ। ਇੱਕ ਗੱਲ ਦੱਸੋ,
ਇਲਜ਼ਾਮ ਤੇ ਬਾਈ ਜੀ ਜਿਹਨੂੰ ਤੁਸੀਂ ਆਪਣਾ ਰੋਲ ਮਾਡਲ ਮੰਨਦੇ ਹੋ, ਦੀਪ ਸਿੱਧੂ ਤੇ ਇਲਜ਼ਾਮ ਕਿੰਨੇ ਲੱਗੇ?
ਇਹਨੇ ਬੰਦਾ ਮਾਰ ਕੇ ਰੱਖਤਾ, ਪਹਿਲੇ ਬੇਅਦਬੀ ਤੋਂ ਪਹਿਲੇ ਬੰਦਾ ਮਾਰ ਕੇ ਰੱਖਤਾ ਜੀ।
ਉਹ ਬਾਈ ਜੀ, ਤੁਸੀਂ ਤੇ ਨੇਕੀ ਨੂੰ ਢੰਡਰੀਆਂ ਵਾਲੇ ਨੂੰ ਹੀ ਟੱਪ ਗਏ ਹੋ।
ਕਿੱਥੇ ਗੱਲਾਂ ਕਰਦੇ ਹੋ ਬਾਈ, ਕਿੱਥੇ ਗੱਲਾਂ ਕਰਦੇ ਹੋ? ਤੁਸੀਂ ਵੀ ਇੱਥੇ ਹੀ ਹੋ, ਮੈਂ ਵੀ ਇੱਥੇ ਹੀ ਆ
ਬੇਅਦਬੀਆਂ ਹੋਈ ਜਾਣ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ।
ਜੀ। ਅਸੀਂ ਚਾਹੁੰਦੇ ਹਾਂ ਬੇਅਦਬੀਆਂ, ਅੱਗੇ ਸਾਡੇ ਕਹੇ ਤੇ ਹੁੰਦੀਆਂ ਪਈਆਂ ਨੇ ਬੇਅਦਬੀਆਂ। ਕੋਈ ਜਥੇਬੰਦੀ ਹੈਗੀ ਆ ਉਹਦੀ
ਇਹ ਜ਼ਰੂਰੀ ਹੁੰਦਾ ਜੀ ਜਿਹੜਾ ਸਿੱਖ ਆ ਜਾਂ ਇੱਕ ਨਾਨਕ ਨਾਮ ਲੇਵਾ ਸਿੱਖ ਸੰਗਤ ਆ, ਉਹਨੂੰ ਜਥੇਬੰਦੀ ਬਣਾਉਣੀ ਜ਼ਰੂਰੀ ਹੁੰਦੀ ਉਹਦੇ ਵਾਸਤੇ? ਕੋਈ ਨਿੱਜੀ ਖੁੰਦਕ ਸੀਗੀ, ਤੁਸੀਂ ਇਸ ਗੱਲ ਤੇ ਲਾਈਵ ਹੋ। ਮੰਗੂ ਮੱਠ ਦੀ ਪੜਤਾਲ ਕੀਤੀ ਜਾਵੇ ਕਹਿੰਦੇ, ਉਦੋਂ ਕਿਉਂ ਨਹੀਂ ਲਾਈਵ ਹੁੰਦੇ ਜਦੋਂ ਬੇਅਦਬੀਆਂ ਹੁੰਦੀਆਂ?
ਤੱਕ ਨਹੀਂ ਇਹਨੂੰ।
ਤੇ ਜਿਹੜੇ ਬੇਅਦਬੀ ਕਰਨ ਵਾਲੇ ਦੋਸ਼ੀ ਨੇ ਉਹਦੀ ਜਾਂਚ ਕਦੇ ਕਿਉਂ ਨਹੀਂ ਮੰਗਦੇ ਤੁਸੀਂ?
ਮੈਂ ਕਿਹਾ ਜੀ, ਜਦੋਂ ਬੰਦਾ ਦਰਬਾਰ ਸਾਹਿਬ ਜਦੋਂ ਬੇਅਦਬੀ ਹੋਣ ਲੱਗੀ, ਜਾਲੇ ਤੇ ਚੜਿਆ ਸੀ, ਫੇਰ ਫੜਿਆ ਸੀ ਬੰਦਾ।
ਜੀ।
ਪਤਾ ਨਾ ਬੇਅਦਬੀ ਹੋਣ ਲੱਗੀ, ਚੜ੍ਹਦਾ ਫੜ ਲਿਆ ਸੀ। ਮੈਂ ਕਿਹਾ ਜੀ, ਬੇਅਦਬੀ ਕਰਨ ਤੋਂ ਪਹਿਲਾਂ ਇਹਨੂੰ ਕਿਵੇਂ ਪਤਾ ਲੱਗ ਗਿਆ ਉਹ ਬੇਅਦਬੀ ਕਰਨ ਚੱਲਿਆ ਤੇ ਮੈਂ ਉਹਨੂੰ ਸਵਾਲ ਕਰਨੇ ਆ ਜੀ। ਪਹਿਲਾਂ ਤਾਂ ਸਵਾਲ ਮੇਰਾ ਇਹਨੂੰ ਇਹ ਆ, ਬੇਅਦਬੀ ਹੋਈ ਨਹੀਂ, ਉਹਦੇ ਮੱਥੇ ਤੇ ਲਿਖਿਆ ਸੀ ਕਿ ਬੰਦਾ ਮੱਥਾ ਟੇਕਣ ਦੀ ਬੇਅਦਬੀ ਕਰਨ ਜਾਊਗਾ ਗੁਰੂ ਘਰ ਦੇ ਅੰਦਰ।
ਹੂੰ ਹੂੰ ਹੂੰ।
ਇਹਨੂੰ ਕਿੱਥੋਂ ਪਤਾ ਲੱਗ ਗਿਆ? ਇਹਨੂੰ ਕਿਹੜਾ ਸੁਪਨਾ ਆ ਗਿਆ ਅੱਧੀ ਰਾਤ ਨੂੰ? ਫਿਰ ਇਹ ਲੁਧਿਆਣੇ ਤੋਂ ਫਗਵਾੜੇ ਕਿਵੇਂ ਪਹੁੰਚ ਗਿਆ ਉਸੇ ਗੁਰੂ ਘਰ 'ਚ ਜਿੱਥੇ ਬੰਦਾ ਗਿਆ ਵਾ ਉਹ?
ਨਹੀਂ, ਉਹ ਤੇ ਜਿਹੜੇ ਉੱਥੋਂ ਦੇ ਪ੍ਰਬੰਧਕ ਨੇ ਉਹ ਕਹਿ ਰਹੇ ਨੇ ਕਿ ਇਹ ਸਿੰਘ ਰਾਤ ਆਇਆ ਸੀ ਸਾਡੇ ਕੋਲੇ, ਹਨਾ।
ਅੱਛਾ ਜੀ।
ਹੂੰ, ਤੁਸੀਂ ਸਹੀ ਤਰੀਕੇ ਨਾਲ ਸੁਣਦੇ ਨਹੀਂ ਨਾ।
ਤੇ ਪਰ ਨਹੀਂ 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 ਨਹੀਂ, ਪ੍ਰਬੰਧਕਾਂ ਨੇ ਫਿਰ ਕਿਉਂ ਨਹੀਂ ਹੱਥ ਲਾਇਆ ਮੁੰਡੇ ਨੂੰ?
ਹੂੰ
ਇਹ ਨਹੀਂ ਕਿਉਂ ਮਾਰਿਆ?
ਹੂੰ।
ਪ੍ਰਬੰਧਕਾਂ ਨੇ ਫਿਰ ਪੁਲਿਸ ਨੂੰ ਕਿਉਂ ਨਹੀਂ ਬੁਲਾਇਆ ਜਦ ਬੰਦੇ ਨੇ ਬੇਅਦਬੀ ਹਜੇ ਕੀਤੀ ਨਹੀਂ, ਉਹ ਕਰਨ ਆਇਆ ਵਾ?
ਹੂੰ ਹੂੰ।
ਇਹਨਾਂ ਨੂੰ ਸ਼ੱਕ ਕੀ ਪੈ ਗਿਆ ਉਹਦੇ ਕੋਲ? ਇਹ ਜਿਹਾ ਕੀ ਦੇਖ ਲਿਆ, ਇਹ ਜਿਹਾ ਕੀ ਸੁਣ ਲਿਆ ਇਹਦਾ ਉਹਦੇ ਇਹਨਾਂ ਨੇ?
ਤੁਸੀਂ ਉਹ ਵੀਡੀਓ ਵਾਇਰਲ ਹੋਇਆ ਸੁਣਿਆ ਹੋਊਗਾ, ਉਹਦੇ ਵਿੱਚ ਉਹ ਕਬੂਲ ਕਰ ਰਿਹਾ ਕਿ ਮੈਂ ਬੇਅਦਬੀ ਕਰਨ ਵਾਸਤੇ ਆਇਆ, ਮੈਨੂੰ ਇੰਨੇ ਪੈਸੇ ਦਿੱਤੇ ਨੇ ਸੁੱਖੀ ਨਾਮ ਦੇ ਸ਼ਖਸ ਨੇ।
ਅੱਛਾ ਬਾਈ ਜੀ, ਮੈਂ ਵੀ ਪੁੱਛਦਾ ਤੁਹਾਨੂੰ ਇੱਕ ਚੀਜ਼।
ਹੂੰ।
ਲੱਖਾਂ ਬੰਦਾ ਆਪਣੇ ਜਾਂਦਾ ਵਾ ਗੁਰੂ ਘਰ 'ਚ, ਹਰੇਕ ਮਜ਼ਹਬ ਦਾ ਜਾਂਦਾ ਵਾ,
ਜੀ ਜੀ।
ਤੇ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਬੰਦਾ ਬੇਅਦਬੀ ਕਰੂਗਾ ਜੀ।
ਹੂੰ।
ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਕਿ ਇਸ ਬੰਦੇ ਤੋਂ ਪੁੱਛਗਿੱਛ ਕਰਨੀ ਆ ਤੇ ਮੈਂ ਆਹ ਕੰਮ ਕਰਨੀ ਆ?
ਨਹੀਂ, ਜਿਹੜਾ ਬੇਅਦਬੀ ਕਰਨ ਆਇਆ ਨਹੀਂ, ਉਹ ਫਿਰ ਮੰਨ ਕਿਵੇਂ ਜਾਊਗਾ? ਜੇ ਉਹ ਬੇਅਦਬੀ ਕਰਨ ਆਇਆ ਸੀ ਤਾਂ ਹੀ ਮੰਨਿਆ ਨਾ। ਹੁਣ ਤੁਸੀਂ
ਬਾਈ ਜੀ, ਇਹੀ ਤਾਂ ਜਾਂਚ ਦਾ ਵਿਸ਼ਾ ਵਾ, ਇਹੀ ਤਾਂ ਅਸੀਂ ਜਾਂਚ ਮੰਗ ਰਹੇ ਹਾਂ
ਵੀ ਗੁਰਦੁਆਰਾ ਸਾਹਿਬ ਜਾਂਦੇ ਹੋ, ਤੁਸੀਂ ਕਦੇ ਮੰਨੇ ਹੋ ਵੀ ਮੈਂ ਫਲਾਨਾ ਕੰਮ ਕਰਨ ਵਾਸਤੇ ਆਇਆ? ਜਿਹੜਾ ਕੰਮ ਕਰਨ ਵਾਸਤੇ ਆਇਆ ਹੋਊਗਾ ਉਹ ਮੰਨੂਗਾ ਨਾ।
ਬਾਈ ਜੀ। ਮੈਂ ਇਸੇ ਚੀਜ਼ ਦਾ ਤਾਂ ਜਾਂਚ ਦਾ ਵਿਸ਼ਾ ਮੰਗ ਰਿਹਾ ਵਾਂ, ਇਹੀ ਤਾਂ ਜਾਂਚ ਮੰਗ ਰਿਹਾ ਵਾਂ।
ਹੂੰ ਹੂੰ।
ਕਿ ਇਸ ਬੰਦੇ ਨੂੰ ਇਹ ਪੁੱਛੋ ਪਹਿਲਾਂ ਤਾਂ ਕਿ ਤੂੰ ਲੁਧਿਆਣੇ ਤੋਂ ਫਗਵਾੜੇ ਪਹੁੰਚ ਗਿਆ, ਬੇਅਦਬੀ ਹੋਣ ਲੱਗੀ ਆ, ਤੂੰ ਬੰਦੇ ਨੂੰ ਪਹਿਲਾਂ ਹੀ ਪੁੱਛ ਰਿਹਾ ਵਾ ਕਿ ਤੂੰ ਬੇਅਦਬੀ ਕਰਨ ਆਇਆ ਵਾ।
ਹੂੰ
ਉਹ ਮੰਨ ਰਿਹਾ ਕਿ ਮੈਂ 2-3 ਹਜ਼ਾਰ ਰੁਪਏ ਪਿੱਛੇ ਜੋ ਕਹਿ ਰਿਹਾ ਵਾ ਉਹ।
ਹੂੰ
ਮੇਰੀ ਗੱਲ ਨਹੀਂ ਸਮਝ ਰਹੇ ਤੁਸੀਂ, ਇਹਨੂੰ ਕਿਵੇਂ ਪਤਾ ਲੱਗ ਗਿਆ ਕਿ ਉਹ ਬੇਅਦਬੀ ਕਰਨ ਆਇਆ ਬੰਦਾ? ਉਹਨੂੰ ਮੈਂ ਪੁੱਛਾਂ ਜਾ ਕੇ, ਇਹ ਤਾਂ ਦੱਸੋ ਪਹਿਲਾਂ ਮੈਨੂੰ, ਐਜੀ ਕੀ ਹਰਕਤ ਦੇਖ ਲਈ ਉਹਨੇ?
ਨਹੀਂ
ਇੱਥੇ ਪਰਚੇ ਦੇਖੋ ਪਹਿਲਾਂ ਕਿਹੜੇ ਕਿਹੜੇ ਚੱਲਦੇ ਨੇ।
ਨਹੀਂ, ਪਰਚੇ ਤੇ ਕਿਸੇ ਤੇ ਵੀ ਹੋ ਸਕਦੇ, ਹੋ ਸਕਦਾ ਵੀ ਕੱਲ ਨੂੰ ਤੁਹਾਡੇ ਤੇ ਪਰਚੇ ਹੋ ਜਾਂਦੇ, ਤੁਸੀਂ ਕੋਈ ਚੱਜ ਦਾ ਕੰਮ ਕਰਦੇ ਹੋ ਉਦਾਂ ਦਾ ਜਿਹੜਾ ਇੱਕ ਧਿਰ ਨੂੰ ਚੰਗਾ ਲੱਗਦਾ ਹੋਵੇ।
ਤੇ ਬਾਈ ਜੀ ਫਿਰ ਮੈਂ ਤਾਂ ਇਹੀ ਕਹੂੰਗਾ ਨਾ ਸਾਜ਼ਿਸ਼ ਆ ਫਿਰ, ਜਦ ਬੰਦੇ ਨੇ ਹਜੇ ਬੇਅਦਬੀ ਕੀਤੀ ਨਹੀਂ, ਇਹਨੂੰ ਕਿਵੇਂ ਸੁਪਨਾ ਆ ਗਿਆ ਕਿ ਉਹ ਬੇਅਦਬੀ ਕਰਨ ਚੱਲਿਆ ਗੁਰੂ ਘਰ ਦੇ ਅੰਦਰ?
ਹੂੰ
ਜਦ ਦਰਬਾਰ ਸਾਹਿਬ ਵੀ ਦੇਖੋ ਬੰਦਾ ਕਿੱਥੇ, ਦਰਬਾਰ ਸਾਹਿਬ ਜਦੋਂ ਬੇਅਦਬੀ ਕਰਦਾ ਫੜਿਆ ਗਿਆ ਸੀ ਬੰਦਾ,
ਹੂੰ
ਉਹ ਅੰਦਰ ਵੜ ਕੇ ਮੱਥਾ ਟੇਕਣ ਜਾ ਟੱਪਣ ਲੱਗਿਆ ਸੀ ਜਦੋਂ ਫੜਿਆ ਨਾ।
ਹੂੰ
ਇਹ ਪਹਿਲਾਂ ਹੀ ਪਤਾ ਲੱਗ ਗਿਆ ਇਹਨਾਂ ਨੂੰ ਬੇਅਦਬੀ ਕਰਨ ਜਾ ਰਿਹਾ ਇਹ, ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਫਿਰ?
ਬਈ ਜੇ ਉਹ ਵੀਡੀਓ ਦੇ ਵਿੱਚ ਮੰਨਿਆ ਤੇ ਉਸ ਤੋਂ ਬਾਅਦ ਹੀ ਉਹਨਾਂ ਨੇ ਐਕਸ਼ਨ ਲਿਆ, ਜੇ ਵੀਡੀਓ ਨਾ ਹੁੰਦੀ ਤੇ ਤੁਹਾਡੇ ਵਰਗਿਆਂ ਨੇ ਪਤਾ ਨਹੀਂ ਕਿਹੜੇ ਸਵਾਲ ਕਰੀ ਜਾਣੇ ਸੀ।
ਬਾਈ ਜੀ ਵੀਡੀਓ ਤਾਂ ਮੈਂ ਤੁਹਾਨੂੰ ਕਹਿ ਰਿਹਾ, ਮੈਂ ਤੁਹਾਨੂੰ ਕੀ ਕਹਿ ਰਿਹਾ, ਇਹ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇੱਕ ਗੱਲ ਦਾ ਜਵਾਬ ਦਿਓ ਕਿ ਇਹਨਾਂ ਨੇ ਕਿਵੇਂ ਪੁੱਛਿਆ ਉਹਨੂੰ, ਇਹਨਾਂ ਨੂੰ ਪਤਾ ਕਿੱਥੋਂ ਲੱਗਿਆ ਕਿ ਬੰਦਾ ਬੇਅਦਬੀ ਕਰਨ ਆਇਆ?
ਹੂੰ ਨਹੀਂ, ਹੋ ਸਕਦਾ
ਵੀਡੀਓ ਤਾਂ ਤਾਂ ਹੀ ਬਣਾਈ ਨਾ,
ਵੀ ਉਹਨਾਂ ਨੂੰ ਕੋਈ ਸ਼ੱਕ ਪੈ ਗਿਆ ਹੋਵੇ, ਉਹਨਾਂ ਨੇ ਉਹਨੂੰ ਫੜ ਲਿਆ ਹੋਵੇ ਉਸ ਜਗ੍ਹਾ ਦੇ ਉੱਪਰ, ਉਹਦੀ ਜਿਹੜੀ ਵੀਡੀਓ ਬਣਾਈ ਹੈ ਪੁੱਛਗਿੱਛ ਕੀਤੀ ਹੋਵੇ ਤਾਂ ਹੀ ਵੀਡੀਓ ਬਣੀ ਨਾ, ਵੀਡੀਓ ਪਹਿਲਾਂ ਤੇ ਬਣ ਹੀ ਨਹੀਂ ਗਈ।
ਪੂਰੀ ਵੀਡੀਓ ਨਹੀਂ ਦੇ ਰਹੇ। ਨਹੀਂ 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 ਨਹੀਂ, ਮੈਨੂੰ ਇੱਕ ਦੱਸੋ, ਪ੍ਰਬੰਧਕਾਂ ਦੇ ਵਿੱਚੋਂ ਕਿਸੇ ਬੰਦੇ ਨੇ ਵੀ ਉਹ ਨਹੀਂ ਕੀਤਾ ਹੈਗਾ ਕਿ ਕਿਸੇ ਪੁਲਿਸ ਨੂੰ ਫੋਨ ਨਹੀਂ ਕੀਤਾ ਕਿ ਬੰਦਾ ਬੇਅਦਬੀ ਜਾਂ ਕੋਈ ਹੋਰ ਸ਼ੱਕ ਨਹੀਂ ਪਿਆ ਕਿਸੇ।
ਹੂੰ
ਅੱਜ ਤੱਕ ਜਿਹੜੀਆਂ ਬੇਅਦਬੀਆਂ ਆਪਣੇ ਤੇ ਹੋ ਗਈਆਂ ਤੇ ਬੰਦਾ ਪਹਿਲਾਂ ਹੀ ਪਤਾ ਲਾ ਲੂਗਾ ਜੀ ਆਪਣੇ ਬੇਅਦਬੀ ਕਰਨ ਆਇਆ, ਆਪਾਂ ਪੁੱਛੀਏ ਇਹਨੂੰ।
ਰਣਜੋਤ, ਤੁਹਾਨੂੰ ਤਕਲੀਫ ਇਸ ਗੱਲ ਦੀ ਹੈ, ਸਿੰਘ ਨੇ ਸੋਧਿਆ ਉਸ ਦੋਸ਼ੀ ਨੂੰ, ਉਹ ਰਮਨਦੀਪ ਸਿੰਘ ਦਾ ਰੂਪ ਸੀਗਾ, ਇਸ ਗੱਲ ਤੋਂ ਤਕਲੀਫ ਆ?
ਨਾ ਜੀ ਦੇਖੋ ਬਾਈ ਜੀ, ਇਹ ਤਾਂ ਹਨੀ ਸੇਠੀ ਨੇ ਵੀ ਤਾਂ ਆਪਣੇ, ਮੇਰਾ ਦੋਸਤ ਆ ਹਨੀ ਸੇਠੀ, ਸੁਣ ਲਓ, ਦੋਰਾਹੇ ਜਦੋਂ ਬੇਅਦਬੀ ਇਹਨੇ ਉਹ ਕੀਤਾ ਵਾ, ਬੰਦਾ ਫੜ ਕੇ ਲਿਆ ਕੇ ਥਾਣੇ ਦਿੱਤਾ ਵਾ,
ਹੂੰ ਹੂੰ
ਠੀਕ ਨਹੀਂ, ਬੇਅਦਬੀ ਦੇ ਦੋਸ਼ 'ਚ ਦਿੱਤਾ ਸੀ ਲਿਆ ਕੇ, ਉਲਟਾ ਪਰਚਾ ਹਨੀ ਸੇਠੀ ਦੇ ਪੈ ਗਿਆ। ਅਸੀਂ ਫਿਰ ਵੀ ਕਿਹਾ ਕਿ ਭਾਈ ਗਲਤ ਹੋਇਆ ਵਾ, ਉਹ ਬੰਦਾ ਬੇਅਦਬੀ ਕਰਦਾ ਕਰਦਾ ਉਲਟਾ ਪਰਚਾ ਹਨੀ ਸੇਠੀ ਦੇ ਵੀ ਪੈ ਗਿਆ। ਫਿਰ ਉੱਥੇ ਦੱਸੋ ਹਨੀ ਸੇਠੀ ਦੀ ਕਿੱਥੇ ਗਲਤੀ ਸੀਗੀ?
ਹੂੰ ਤੇ ਜੇ ਇਹਦੇ 'ਚ ਹੋ ਗਿਆ ਤੇ ਤੁਹਾਨੂੰ ਇਹਦੇ 'ਚ ਤਕਲੀਫ ਕੀ ਹੈ ਮਤਲਬ ਇਸ ਗੱਲ ਤੋਂ?
ਬਾਈ ਜੀ ਮੈਨੂੰ ਇਹ ਆ ਕਿ ਜਿਹੜੇ ਬੰਦੇ ਦੇ ਉੱਪਰ ਏਡੇ ਏਡੇ ਪਰਚੇ ਆ, ਉਹ ਬੰਦਾ ਇੱਕੋ ਦਮ ਹੀ ਲੁਧਿਆਣੇ ਤੋਂ ਫਗਵਾੜੇ ਕਿਵੇਂ ਪਹੁੰਚ ਗਿਆ? ਮੈਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਲੁਧਿਆਣੇ ਤੋਂ ਫਗਵਾੜੇ ਇਹੀ ਕਿਉਂ ਪਹੁੰਚਦਾ ਹੁੰਦਾ ਹਰੇਕ ਪਾਸੇ, ਕਦੇ ਦਿੱਲੀ।
ਜਦੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਰਹੀ ਕਿ ਇਹ ਰਾਤ ਵਿਸ਼ਰਾਮ ਕਰਨ ਵਾਸਤੇ ਰੁਕਿਆ ਸੀ ਸਾਡੇ ਕੋਲੇ, ਇਹ ਜਦੋਂ ਗੁਰਦੁਆਰਾ ਕਮੇਟੀ ਕਹਿ ਰਹੀ ਆ।
ਨਹੀਂ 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 ਭਾਜੀ ਵਿਸ਼ਰਾਮ ਕਰਨ ਨੂੰ ਰੁਕਿਆ ਸੀ। ਮੈਨੂੰ ਇੱਕ ਗੱਲ ਦਾ ਜਵਾਬ ਦਿਓ ਤੁਸੀਂ, ਲੁਧਿਆਣੇ ਤੇ ਫਗਵਾੜੇ ਦਾ ਕਿੰਨਾ ਫਾਸਲਾ ਵਾ?
ਹੂੰ
ਵੱਧ ਤੋਂ ਵੱਧ ਅੱਧਾ ਘੰਟੇ ਦਾ ਹੋਊ ਬੱਸ ਦੇ ਵਿੱਚ।
ਯਾਰ ਗੁਰੂ ਘਰ ਦੇ ਵਿੱਚ ਕੋਈ ਵੀ ਰੋਕ ਸਕਦਾ, ਹੋ ਸਕਦਾ ਤੁਹਾਡਾ ਘਰ ਨੇੜੇ ਹੋਵੇ, ਤੁਹਾਨੂੰ ਲੋੜ ਪੈਂਦੀ ਹੈ ਤੇ ਤੁਸੀਂ ਗੁਰੂ ਘਰ ਦੇ ਵਿੱਚ ਵੀ ਠਹਿਰ ਸਕਦੇ ਹੋ। ਇਹਦੇ 'ਚ ਕੋਈ ਉਹ ਸੋਚਣ ਵਾਲੀ ਕੋਈ ਗੱਲ ਹੈ ਨਹੀਂ ਕਿ ਗੁਰੂ ਘਰ 'ਚ ਕਿਵੇਂ ਰੋਕ ਗਿਆ।
ਨਹੀਂ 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 ਬਾਈ ਜੀ, ਇਹੀ ਤਾਂ ਆਪਾਂ ਗਲਤੀਆਂ ਕਰਦੇ ਹਾਂ, ਇਹੀ ਤਾਂ ਗਲਤੀਆਂ ਨੇ ਜੀ। ਅਸਲ ਬੰਦਾ ਤਾਂ ਫੜੇ ਨਹੀਂ ਨਾ ਜਾ ਰਿਹਾ, ਅਸਲ ਬੰਦਾ ਤਾਂ ਫੜੇ ਨਹੀਂ ਜਾ ਰਿਹਾ ਹੈਗਾ ਕੋਈ।
ਹੂੰ ਅਸਲ ਬੰਦਾ ਬਾਈ ਜੀ ਤੁਸੀਂ ਫੜ ਲਓ ਕੌਣ ਆ ਉਹ।
ਕੋਈ ਨਹੀਂ ਫੜਾਂਗੇ ਬਾਈ ਜੀ, ਜੇ ਹੁਣ ਲੱਗੇ ਆ ਤਾਂ ਕਰਾਂਗੇ, ਕੁਛ ਨਾ ਕੁਛ ਤਾਂ ਕਰਾਂਗੇ ਹੀ ਅਸੀਂ।
ਨਹੀਂ ਨਹੀਂ, ਲੋਕ ਤੁਹਾਡੇ ਤੇ ਸਵਾਲ ਕਰਦੇ ਨੇ ਵੀ ਲੋਕ
ਸਾਡੇ ਤੇ ਕਿਸੇ ਨੇ ਇਹ ਤਾਂ ਨਹੀਂ ਇਲਜ਼ਾਮ ਲਾਇਆ। ਨਹੀਂ ਨਹੀਂ ਸਾਡੇ,
ਤੁਹਾਡੇ ਤੇ ਸਵਾਲ ਕਰਦੇ ਵੀ ਤੁਸੀਂ ਡੱਕਾ ਨਹੀਂ ਤੋੜਦੇ ਤੇ ਜਿਹੜੇ ਬੰਦੇ ਕੰਮ ਕਰ ਰਹੇ ਆ ਤੁਸੀਂ ਉਹਨਾਂ ਦੀ ਨਿਖੇਧੀ ਕਰੀ ਜਾਂਦੇ ਹੋ।
ਅੱਛਾ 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 ਚਲੋ ਅਸੀਂ ਡੱਕਾ ਨਹੀਂ ਤੋੜਦੇ, ਪਰ ਸਾਡੇ ਤੇ 50,000 ਰੁਪਏ ਦਾ ਇਲਜ਼ਾਮ ਤਾਂ ਨਹੀਂ ਲਾਇਆ ਕਿਸੇ ਨੇ ਕਿ ਮੰਗਣ ਦਾ।
ਨਹੀਂ, ਇਲਜ਼ਾਮ ਤੇ ਬਾਈ ਜੀ ਜਿਹਨੂੰ ਤੁਸੀਂ ਆਪਣਾ ਰੋਲ ਮਾਡਲ ਮੰਨਦੇ ਹੋ, ਦੀਪ ਸਿੱਧੂ ਤੇ ਇਲਜ਼ਾਮ ਕਿੰਨੇ ਲੱਗੇ ਸੀ?
ਬਾਣਾ ਪਾ ਕੇ। ਇੱਕ ਗੱਲ ਦੱਸੋ,
ਬੀਜੇਪੀ ਦਾ ਉਦੋਂ ਏਜੰਟ ਕਿਹਾ ਸੀ ਸਾਰਿਆਂ ਨੇ, ਤੇ ਅੱਜ ਉਹ ਬੰਦੇ ਰੋਂਦੇ ਦੇਖੇ ਜਾ ਸਕਦੇ ਆ।
ਬਿਲਕੁਲ ਕਿਹਾ ਸੀ, ਮੈਂ ਕਹਿੰਦਾ ਬਾਅਦ ਚੋਂ ਫਿਰ ਲੋਕਾਂ ਨੇ ਕੀ ਮੰਨਿਆ? ਤੇ ਬਾਅਦ ਚੋਂ ਸਾਬਤ ਕੀਤਾ ਨਾ ਅਗਲੇ ਨੇ, ਸਾਬਤ ਕਰਤਾ ਨਾ ਉਹਨੇ।
ਨਹੀਂ ਸਾਬਤ ਕਰਤਾ ਤੇ ਬਿਲਕੁਲ।
ਇਹਨੇ ਕੀ ਸਾਬਤ ਕਰਤਾ ਹੋਣੀ? ਬੰਦਾ ਮਾਰ ਕੇ ਰੱਖਤਾ ਤੇ ਅੱਗੇ ਸਾਬਤ ਕੀ ਹੋਇਆ? ਕੁਝ ਵੀ ਨਹੀਂ। ਮੈਨੂੰ ਦੱਸੋ ਤੁਸੀਂ।
ਜਦੋਂ ਇੱਕ ਬੰਦਾ ਵੀਡੀਓ ਦੇ ਵਿੱਚ ਸਾਫ਼ ਮੰਨ ਰਿਹਾ ਕਿ ਮੈਨੂੰ ਇੰਨੇ ਪੈਸੇ ਦੇ ਕੇ ਇਸ ਸੁੱਖੀ ਨਾਮ ਦੇ ਸ਼ਖਸ ਨੇ ਭੇਜਿਆ, ਤੇ ਇਸ ਤੋਂ ਵੱਡਾ ਤੁਹਾਡੇ ਮੁਤਾਬਕ ਹੋਰ ਮੰਨਣਾ ਕੀ ਹੋ ਸਕਦਾ?
ਫੇਰ ਇਹਨਾਂ ਦਾ ਇਹ ਨਹੀਂ ਸੀ, ਨਹੀਂ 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 ਨਹੀਂ, ਸੁਣੋ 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 ਸੁਣੋ, ਫਿਰ ਉਹ ਸੁੱਖੀ ਦਾ ਨਾਮ ਲੈ ਰਿਹਾ ਵਾ, ਫੇਰ ਇਹਨੂੰ ਚਾਹੀਦਾ ਨਹੀਂ ਸੀ ਬੁਲਾ ਉਹਨੂੰ ਸੁੱਖੀ ਨੂੰ ਵਿੱਚ। ਇਹਨਾਂ ਨੂੰ ਚਾਹੀਦੇ ਬੰਦਾ ਮਾਰ ਕੇ ਰੱਖਤਾ ਪਹਿਲੇ, ਬੇਅਦਬੀ ਤੋਂ ਪਹਿਲੇ ਬੰਦਾ ਮਾਰ ਕੇ ਰੱਖਤਾ ਜੀ।
ਉਹ ਬਾਈ ਜੀ ਤੁਸੀਂ ਤੇ ਨੇਕੀ ਨੂੰ ਢੰਡਰੀਆਂ ਵਾਲੇ ਨੂੰ ਹੀ ਟੱਪ ਗਏ ਹੋ, ਕਿੱਦਾਂ ਦੇ ਸਵਾਲ ਕਰੀ ਜਾਂਦੇ ਹੋ?
ਛੱਡੋ ਯਾਰ, ਕਿੱਥੇ ਗੱਲਾਂ ਕਰਦੇ ਹੋ ਬਾਈ, ਕਿੱਥੇ ਗੱਲਾਂ ਕਰਦੇ ਹੋ? ਤੁਸੀਂ ਵੀ ਇੱਥੇ ਹੀ ਹੋ, ਮੈਂ ਵੀ ਇੱਥੇ ਹੀ ਆ।
ਹੂੰ
ਉਦੋਂ ਹਨੀ ਸੇਠੀ ਦੇ ਪਰਚਾ ਪਿਆ, ਕੋਈ ਨਹੀਂ ਖੜਾ ਆ ਗਿਆ ਉਹ ਤੇ, ਕਿ ਉਲਟਾ ਉਹਨੇ ਰੋਕਿਆ ਹੀ ਸੀ ਨਾ ਬੇਅਦਬੀ ਕਰ ਤੋਂ ਬੰਦਾ, ਉਲਟਾ ਪਰਚਾ ਉਹਦੇ ਤੇ ਦਿੱਤਾ ਗਿਆ ਵਾ।
ਹੂੰ
ਉਦੋਂ ਕਿੱਥੇ ਸੀਗੇ ਆਪਾਂ ਦੱਸੋ? ਅੱਜ ਨੇਕੀ ਤੇ ਢੱਡੀਆਂ ਵਾਲੀ ਗੱਲਾਂ ਕਰਨ ਲੱਗ ਗਏ ਹੋ ਤੁਸੀਂ।
ਜੇ ਇਹ ਨਿਹੰਗ ਸਿੰਘ ਉਹਨੂੰ ਦੋਸ਼ੀ ਨੂੰ ਫੜ ਕੇ ਉੱਥੇ ਗੁਰਦੁਆਰਾ ਸਾਹਿਬ ਤੋਂ ਥਾਣੇ ਲੈ ਜਾਂਦਾ, ਫਿਰ ਹੋ ਸਕਦਾ ਵੀ ਇੱਥੇ ਵੀ ਸੇਠੀ ਵਾਲਾ ਕੰਮ ਹੀ ਹੋ ਜਾਂਦਾ।
ਪਹਿਲਾਂ ਪੂਰੀ ਜਾਂਚ ਤਾਂ ਕਰ ਲੈਂਦੇ ਬਾਈ ਜੀ, ਉਹਦੇ ਕੋਲ ਕੋਈ ਆਈਡੀ, ਕੋਈ ਫੋਨ, ਕੁਛ ਵੀ ਨਹੀਂ ਮਿਲਿਆ।
ਜੇ ਨਹੀਂ, ਜਿਹੜੀ ਸੇਠੀ ਨੇ ਜਾਂਚ ਕੀਤੀ ਉਹ ਜਾਂਚ ਅੱਗੇ ਰੱਖ ਦਿਓ ਤੁਸੀਂ।
ਨਹੀਂ, ਸੇਠੀ ਨੇ ਜਿਹੜੀ ਜਾਂਚ ਕੀਤੀ ਬਾਈ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਛ, ਉਹ ਤਾਂ ਵੀਡੀਓ ਚਲਾ ਕੇ ਲੈ ਕੇ ਆਇਆ, ਇੱਕ ਇੱਕ ਚੀਜ਼ ਥਾਣੇ ਵੀ ਦਿੱਤਾ ਬੰਦਾ ਫਿਰ।
ਨਹੀਂ ਨਹੀਂ, ਜੇ ਮਤਲਬ ਜਦੋਂ ਅਸੀਂ ਉਹਨਾਂ ਧਿਰਾਂ ਦੇ ਨਾਲ ਗੱਲਬਾਤ ਕਰਦੇ ਆ ਨਾ, ਜਿਹੜੀਆਂ ਧਿਰਾਂ ਇਸ ਗੱਲ ਦੀ ਹਮਾਇਤ ਕਰਦੀਆਂ ਕਿ ਜਿਹੜੇ ਲੋਕ ਆ ਇਹਨਾਂ ਨੂੰ ਸੋਧਾ ਲਾਉਣਾ ਚਾਹੀਦਾ, ਮੌਤ ਦੇ ਘਾਟ ਉਤਾਰਨਾ ਚਾਹੀਦਾ, ਫਿਰ ਉਹਨਾਂ ਦੇ ਵੱਲੋਂ ਦਲੀਲ ਦਿੱਤੀ ਜਾਂਦੀ ਹੈ ਕਿ ਜਿਹੜੀ ਸਿੱਟ ਦਰਬਾਰ ਸਾਹਿਬ ਬਣੀ ਸੀਗਾ, ਜਿਹੜਾ ਦੋਸ਼ੀ ਜਿਹੜਾ ਸਿੱਖਾਂ ਦਾ ਸਭ ਤੋਂ ਪਾਵਨ ਮੁਕੱਦਸ ਸਥਾਨ ਤੇ ਗਿਆ ਸੀ, ਜਿਹੜੀ ਉੱਥੇ ਸਿੱਟ ਬਣੀ ਉਹਨਾਂ ਨੇ ਤੇ ਕੁਝ ਅਜੇ ਤੱਕ ਦਿੱਤਾ ਨਹੀਂ ਇਸ ਗੱਲ ਨੂੰ ਲੈ ਕੇ। ਫਿਰ ਕਹਿੰਦੇ ਕਿ ਇਹਨਾਂ ਨੂੰ ਅਸੀਂ ਮਾਫ ਕਿਵੇਂ ਕਰ ਦਿੰਦੇ? ਫਿਰ ਹੁਣ ਜਿਹੜਾ ਤੁਸੀਂ ਦੋਸ਼ੀ ਇੱਕ ਦੇ ਕੇ ਆਏ ਹੋ, ਸੇਠੀ ਦੇ ਕੇ ਆਇਆ, ਫਿਰ ਉਹਦੀ ਕੀ ਅਜੇ ਤੱਕ ਜਾਣਕਾਰੀ ਹੈ ਜਾਂ ਉਹਦਾ ਬੈਕਗਰਾਉਂਡ ਕੀ ਹੈ ਜਿਹੜਾ ਬੰਦਾ ਬੇਅਦਬੀ ਕਰਨ ਆਇਆ ਸੀਗਾ ਜਾਂ ਕੀਤੀ ਜਿਹਨੇ ਬੇਅਦਬੀ?
ਉਹਦੀ ਤਾਂ ਦਿਖਾਈ ਆ, ਵੀਡੀਓ ਦਿਖਾਈ ਆ, ਹਨੀ ਨੇ ਸਾਰਾ ਕੁਝ ਦਿਖਾਇਆ ਵਿੱਚ, ਲਾਈਵ ਚਲਾਈ ਆ ਸਾਰਾ ਕੁਝ।
ਨਹੀਂ, ਉਹਦਾ ਬੈਕਗਰਾਉਂਡ ਦੱਸ ਦਿਓ ਨਾ, ਬੈਕਗਰਾਉਂਡ ਕੀ ਹੈ?
ਉਹ ਤਾਂ ਲਿਆ ਕੇ ਬੰਦਾ ਮਾਰਿਆ ਤਾਂ ਨਹੀਂ ਭਾਜੀ, ਮਾਰਨਾ ਤੇ ਥਾਣੇ ਫੜਾਉਣਾ ਅਲੱਗ ਗੱਲ ਆ, ਮਾਰਨਾ ਤੇ ਥਾਣੇ ਫੜਾਉਣਾ ਅਲੱਗ ਗੱਲ ਆ, ਜਾਂਚ ਦਾ ਵਿਸ਼ਾ ਵਾ ਇਹ।
ਨਹੀਂ, ਫਿਰ ਕੀ ਲੱਗਦਾ ਕਿ ਬੇਅਦਬੀਆਂ ਹੋਈ ਜਾਣ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ?
ਲਓ ਜੀ, ਆਹ ਕਿੱਥੇ ਗੱਲ ਕਰਤੀ ਬਾਈ ਜੀ, ਅਸੀਂ ਚਾਹੁੰਦੇ ਹਾਂ ਬੇਅਦਬੀਆਂ ਅੱਗੇ ਸਾਡੇ ਕਹੇ ਤੇ ਹੁੰਦੀਆਂ ਪਈਆਂ ਨੇ ਬੇਅਦਬੀਆਂ, 15 ਤੋਂ ਲੈ ਕੇ ਹੁਣ ਤੱਕ ਕਿੰਨੀਆਂ ਬੇਅਦਬੀਆਂ ਹੋਈਆਂ ਨੇ, ਕਿੰਨੇ ਬੰਦੇ ਮਰੇ ਨੇ, ਮੈਨੂੰ ਇਹ ਦੱਸੋ, ਕਿੰਨੇ ਕ ਬੰਦੇ ਮਾਰਤੇ ਲੋਕਾਂ ਨੇ, ਦੱਸੋ ਤਾਂ ਮੈਨੂੰ ਇੱਕ ਚੀਜ਼ ਦੱਸੋ।
ਹੂੰ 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 ਨਹੀਂ ਹੋਣਾ ਕੀ ਚਾਹੀਦਾ? ਉਹ ਕਹਿੰਦੇ ਆ ਨਾ, ਕਹਿੰਦੇ ਵੀ ਸਾਡੇ ਖਾਲਸੇ ਦੀ ਰਵਾਇਤ ਆ ਵੀ ਜਦੋਂ ਕੋਈ ਬੰਦਾ ਬੇਅਦਬੀ ਕਰਦਾ, ਜਦੋਂ ਸਾਡੇ ਗੁਰੂ ਸਾਹਿਬ ਦੀ, ਜਿਹਨੂੰ ਅਸੀਂ ਆਪਣਾ ਸਾਰਾ ਕੁਝ ਇਸ਼ਟ ਮੰਨਦੇ ਆ, ਜਦੋਂ ਕੋਈ ਇਸ਼ਟ ਦੀ ਬੇਅਦਬੀ ਅੱਖਾਂ ਸਾਹਮਣੇ ਕਰ ਦਿੰਦਾ, ਫਿਰ ਕੀ ਕਰੀਏ?
ਫਿਰ ਮੈਨੂੰ ਇਹ ਦੱਸ ਦਿਓ, ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਦਿਓ, ਰਮਨਦੀਪ ਮੰਗੂ ਮੱਟ ਕਿਹੜੇ ਜਥੇਬੰਦੀ ਦਾ ਸੀ? ਮੈਨੂੰ ਦੱਸ ਦਿਓ ਕਿ ਆਹ ਜਥੇਬੰਦੀ ਦਾ ਸੀ। ਕੋਈ ਜਥੇਬੰਦੀ ਹੈਗੀ ਆ ਉਹਦੀ? ਕੋਈ ਜਥੇਬੰਦੀ ਨਹੀਂ, ਕੋਈ ਜਵਾਬਦੇਹੀ ਨਹੀਂ ਉਹਦੀ।
ਨਹੀਂ, ਜਦੋਂ ਇਹ ਜ਼ਰੂਰੀ ਹੁੰਦਾ ਜੀ, ਜਿਹੜਾ ਸਿੱਖ ਆ ਜਾਂ ਇੱਕ ਨਾਨਕ ਨਾਮ ਲੇਵਾ ਸਿੱਖ ਸੰਗਤ ਆ, ਉਹਨੂੰ ਜਥੇਬੰਦੀ ਬਣਾਉਣੀ ਜ਼ਰੂਰੀ ਹੁੰਦੀ ਉਹਦੇ ਵਾਸਤੇ?
ਬਾਈ ਜੀ ਇਹ ਹਰੇਕ ਵਾਰੀ ਆਪਣੇ ਆਪ ਨੂੰ, ਮੈਨੂੰ ਜਦੋਂ ਸਾਡਾ ਪਿਛਲੀ ਵਾਰ ਇਹਦਾ 50,000 ਰੁਪਏ ਦਾ ਰੌਲਾ ਪਿਆ ਨਾ, ਮੈਨੂੰ ਇਹਨੇ ਫੋਨ ਕੀਤਾ ਸੀ, ਕਹਿੰਦਾ ਬਾਈ ਜੀ ਤੁਸੀਂ ਮੇਰੇ ਤੇ, ਮੈਂ ਕਹਿੰਦਾ ਰਜੋਤ ਜੀ ਤੁਸੀਂ ਮੇਰੇ ਤੇ ਇਲਜ਼ਾਮ ਲਾਏ ਨੇ।
ਹੂੰ
ਮੈਂ ਕਿਹਾ ਜੀ ਤੁਸੀਂ ਪਹਿਲਾਂ ਤਾਂ ਦੱਸੋ ਕਿਹੜੀ ਜਥੇਬੰਦੀ ਤੋਂ ਆ?
ਹੂੰ
ਮੈਨੂੰ ਕਹਿੰਦਾ ਜੀ ਮੈਂ ਬਾਬਾ ਬੁੱਢਾ ਦਲ ਤੋਂ ਆ।
ਹੂੰ
ਫੇਰ ਜਦੋਂ ਮੈਂ ਲਾਈਨ ਤੇ ਲਿਆ ਆਪਣੇ ਬਾਬਾ, ਆਪਣੇ ਉਹਨਾਂ ਨੂੰ ਬਾਬਾ ਪ੍ਰਗਟ ਸਿੰਘ ਜੀ ਨੂੰ ਲਿਆ ਲਾਈਨ ਤੇ, ਇਹ ਬਾਬਾ ਜੀ ਨੇ ਸਰੇਆਮ ਕਿਹਾ, ਕਹਿੰਦੇ ਤੂੰ ਝੂਠ ਕਿਉਂ ਬੋਲ ਰਿਹਾ, ਬਾਬਾ ਬੁੱਢਾ ਦਲ ਦੇ ਝੂਠ ਕਿਉਂ ਬੋਲ ਰਿਹਾ? ਸਰੇਆਮ ਇਹਨੇ ਮੁੱਕ ਫੇਰ ਫੋਨ ਕੱਟਤਾ ਜਦੋਂ ਇਹਦਾ ਝੂਠ ਫੜਿਆ ਗਿਆ।
ਹੂੰ।
ਸਰੇਆਮ ਇਹਨੇ ਮੇਰੇ ਕੋਲ ਨਾਮ ਲਿਆ ਵਾ ਕਿ ਮੈਂ ਬਾਬਾ ਬੁੱਢਾ ਦਲ ਤੋਂ ਆ ਜੀ। ਲੈ ਦੱਸ
ਬਾਈ ਜੀ, ਤੁਹਾਡਾ ਕੋਈ ਨਿੱਜੀ ਵਿਰੋਧ ਹੋ ਸਕਦਾ ਨਾ ਉਹਦੇ ਨਾਲ, ਪਰ ਜਿਹੜਾ ਉਹਨੇ ਕੰਮ ਕੀਤਾ ਇਸ ਗੱਲ ਨੂੰ ਲੈ ਕੇ ਇੱਕ ਕਹਿ ਸਕਦੇ ਹਾਂ ਕਿ ਸਿੱਖ ਭਾਈਚਾਰੇ ਦੇ ਵਿੱਚ ਕੁਝ ਧਿਰਾਂ ਦੇ ਵੱਲੋਂ ਹਮਾਇਤ ਵੀ ਕੀਤੀ ਜਾ ਰਹੀ ਉਹਨਾਂ ਦੀ।
ਬਾਈ ਜੀ, ਮੈਂ ਤਾਂ ਕਹਿੰਦਾ ਜਿਹਨੇ ਕਰਨੀ ਆ ਹਮਾਇਤ ਕਰੋ, ਤੇ ਜਿਹੜੇ ਆਪਾਂ ਦਾ ਸਵਾਲ ਹੀ ਕੀਤਾ ਨਾ, ਮੈਂ ਇਹਨੂੰ ਇਹ ਤਾਂ ਨਹੀਂ ਕਿਹਾ ਕਿ ਚੱਕ ਕੇ ਫਾਂਸੀ ਦੇ ਦੋ, ਜਾਂਚ ਦਾ ਵਿਸ਼ਾ ਹੀ ਮੰਗਿਆ ਮੈਂ ਵੀ ਤਾਂ, ਮੈਂ ਕੁਛ ਹੋਰ ਤਾਂ ਨਹੀਂ ਕਿਹਾ, ਜਾਂਚ ਦਾ ਵਿਸ਼ਾ ਹੀ ਮੰਗਿਆ ਨਾ।
ਹੂੰ ਹੂੰ। ਕਹਿੰਦੇ ਵੀ ਜੇ ਤੁਹਾਨੂੰ ਨਿੱਜੀ ਖੁੰਦਕ ਸੀਗੀ, ਤੁਸੀਂ ਇਸ ਗੱਲ ਤੇ ਲਾਈਵ ਹੋ, ਮੰਗੂ ਮੱਠ ਦੀ ਪੜਤਾਲ ਕੀਤੀ ਜਾਵੇ, ਕਹਿੰਦੇ ਉਦੋਂ ਕਿਉਂ ਨਹੀਂ ਲਾਈਵ ਹੁੰਦੇ ਜਦੋਂ ਬੇਅਦਬੀਆਂ ਹੁੰਦੀਆਂ, ਤੇ ਜਿਹੜੇ ਬੇਅਦਬੀ ਕਰਨ ਵਾਲੇ ਦੋਸ਼ੀ ਨੇ ਉਹਦੀ ਜਾਂਚ ਕਦੇ ਕਿਉਂ ਨਹੀਂ ਮੰਗਦੇ ਤੁਸੀਂ?
ਤੱਕ ਨਹੀਂ ਇਹਨੂੰ ਬਾਈ ਜੀ, ਹਰੇਕ ਵਾਰੀ ਮੰਗੀ ਅਸੀਂ ਤਾਂ ਇਹਦੀ ਵੀ ਮੰਗੀ ਸੀਗੀ ਭਾਈ, ਇਹਦੀ ਵੀ ਕਰੋ, ਜਿਹੜੀ ਆ ਲੰਡੇ ਵਾਲੀ ਹੋਈ ਸੀਗੀ ਇਹਦੀ ਵੀ ਮੰਗੀ ਹੈ, ਜਾਂਚ ਕਰੋ। ਅਸੀਂ ਤਾਂ ਸਾਰੇ ਦੀ ਮੰਗੀ, ਜਿਹੜੀ ਜਿਹੜੀ ਸਾਡੇ ਕੋਲ ਹੋਏ ਸਾਨੂੰ, ਅਸੀਂ ਤਾਂ ਆਪ ਮੰਗੀ, ਅਸੀਂ ਤਾਂ ਆਪ ਮੰਗਦੇ ਰਹੇ ਹਾਂ।
ਉਹਦਾ ਕੀ ਕਾਰਨ ਰਿਹਾ ਨਾ ਹੋਣ ਦਾ? ਹੂੰ
ਅੱਗੇ ਅੱਗੇ ਇੰਨਾ ਕੁਛ ਅੱਗੇ ਦੇਖੋ ਤੁਸੀਂ, ਦਰਬਾਰ ਸਾਹਿਬ ਜਿਹੜਾ ਬੰਦਾ ਚੜ੍ਹ ਕੇ ਆਪਣੇ ਘਰ ਬੰਦਾ ਮਾਰਤਾ ਸੀ, ਅਸੀਂ ਬੋਲੇ?
ਹੂੰ।
ਅਸੀਂ ਨਹੀਂ ਬੋਲੇ ਕਿ ਸਹੀ ਆ ਉਹ, ਅਸੀਂ ਬੋਲੇ ਨਹੀਂ। ਅਸੀਂ ਕਿਹਾ ਭਾਈ ਸਰੇਆਮ ਫੜਿਆ ਗਿਆ ਵਾ, ਬੇਅਦਬੀ ਕਰਦਾ ਬੰਦਾ ਮਾਰਤਾ, ਜਿਵੇਂ ਵੀ ਹੈਗਾ ਚਾੜਤਾ ਗੱਡੀ ਲੋਕਾਂ ਨੇ। ਅਸੀਂ ਬੋਲੇ?
ਨਹੀਂ ਤੇ
ਜਮਾਂ ਹੀ ਨਹੀਂ ਬੋਲੇ, ਪਰ ਜਿੱਥੇ ਗਲਤ ਆ ਬਾਈ ਜੀ ਅਸੀਂ ਤਾਂ ਕਹਾਂਗੇ ਭਾਈ।
ਫਿਰ ਤੇ ਉਸ ਗੱਲ ਤੇ ਵੀ ਬੋਲੋ ਨਾ ਕਿ ਉਸ ਸ਼ਖਸ ਨੂੰ ਜਿਸ ਤਰ੍ਹਾਂ ਢੰਡਰੀਆਂ ਵਾਲਾ ਜਾਂ ਨੇਕੀ ਸਵਾਲ ਕਰਦਾ ਸੀ ਵੀ ਉਸ ਸ਼ਖਸ ਨੂੰ ਨਾ ਮਾਰਿਆ ਜਾਂਦਾ, ਉਹਦੇ ਕੋਲੋਂ ਪੁੱਛ ਪੜਤਾਲ ਕੀਤੀ ਜਾਂਦੀ।
ਮੈਂ ਤਾਂ ਕਿਹਾ ਹੀ ਨਹੀਂ ਜੀ ਨਾ ਮਾਰਿਆ ਜਾਂਦਾ, ਮੈਂ ਤਾਂ ਕਿਹਾ ਹੀ ਨਹੀਂ।
ਹਾਂ, ਹੁਣ ਇਹਦੇ ਵਿੱਚ ਇਹ ਵੀ ਜਿਹੜਾ ਸ਼ਖਸ ਹੈ ਕਬੂਲ ਗਿਆ ਕਿ ਮੈਂ ਇੰਨੇ ਪੈਸੇ ਲਏ ਤੇ ਮੈਨੂੰ ਉਹਨਾਂ ਨੇ ਇਸ ਤਰੀਕੇ ਦੇ ਨਾਲ ਆਖਿਆ ਵੀ ਤੂੰ ਇਸ ਤਰ੍ਹਾਂ ਬੇਅਦਬੀ ਕਰਨੀ ਉੱਥੇ ਜਾ ਕੇ।
ਤੇ ਬਾਈ ਜੀ ਮੈਨੂੰ ਇਹ ਵੀ ਤਾਂ ਦੱਸ ਦਿਓ ਕਿ ਇਹਨਾਂ ਨੂੰ ਸ਼ੱਕ ਕਿੱਥੋਂ ਪੈ ਗਿਆ? ਹਜ਼ਾਰਾਂ ਬੰਦਾ ਆਉਂਦਾ ਗੁਰਦੁਆਰੇ ਦੇ ਵਿੱਚ, ਆਪਾਂ ਨੂੰ ਸ਼ੱਕ ਪੈ ਜਾਵੇ, ਆਪਾਂ ਨੂੰ ਸਵਾਲ ਕਿਵੇਂ ਪਤਾ ਲੱਗ ਗਿਆ? ਇਹ ਤਾਂ ਪਤਾ ਮੈਂ ਇਹੀ ਤਾਂ ਪੁੱਛਣਾ ਮੈਂ ਵੀ ਤਾਂ ਕਿ ਇਹਨੂੰ ਕਿਵੇਂ ਪਤਾ ਲੱਗਿਆ ਕਿ ਮੈਂ ਇਸ ਬੰਦੇ ਦੀ ਜਾਂਚ ਕਰੂੰਗਾ ਤੇ ਇਹ ਬੰਦਾ ਮੰਨੂਗਾ, ਇਹਨੂੰ ਕਿਵੇਂ ਪਤਾ ਲੱਗ ਗਿਆ?
ਬਾਈ ਜੀ, ਸ਼ੱਕ ਪੈਣ ਤੇ ਕਿਸੇ ਨੂੰ ਵੀ ਪੁੱਛਿਆ ਜਾ ਸਕਦਾ। ਹੋ ਸਕਦਾ ਕਿ ਮਤਲਬ ਜਿਹੜੀ ਵੀਡੀਓ ਬਣਾਈ ਹੋਈ ਆ ਉਹ ਮੰਗੂ ਮੱਠ ਦੀ ਨਹੀਂ ਬਣਾਈ ਹੋਈ, ਉਹ ਹੋਰ ਕਿਸੇ ਸ਼ਖਸ ਦੀ ਬਣਾਈ ਹੋਈ ਹੈ ਜਿਹਨੂੰ ਉਹਨੇ ਘੇਰ ਕੇ।
ਮੰਗੂ ਮੱਠ ਦੀ ਆ ਬਾਈ ਜੀ, ਮੰਗੂ ਮੱਠ ਬੋਲ ਰਿਹਾ ਵੀਡੀਓ 'ਚ, ਮੈਂ ਇਹਦੀ ਆਵਾਜ਼ ਪਛਾਣਦਾ, ਤੁਹਾਨੂੰ ਮੈਂ ਭੇਜ ਦੇਣਾ, ਮੰਗੂ ਮੱਠ ਬੋਲ ਰਿਹਾ ਵਿੱਚ, ਉਹ ਵਿੱਚ ਮੰਗੂ ਮੱਠ ਬੋਲ ਰਿਹਾ, ਉਹ ਮੰਗੂ ਮੱਠ ਦੀ ਵੀਡੀਓ ਬਣਾਈ ਹੋਈ ਆ, ਮੰਗੂ ਮੱਠ ਵਿੱਚ ਬੋਲ ਰਿਹਾ ਉਸ ਵੀਡੀਓ ਦੇ ਵਿੱਚ।
ਹੂੰ ਹੂੰ ਹੂੰ। ਡਿਮਾਂਡ ਕੀ ਹੁਣ ਤੁਹਾਡੀ ਇਸ ਵੇਲੇ?
ਮੈਂ ਤਾਂ ਜਾਂਚ ਦਾ ਵਿਸ਼ਾ ਵਾ ਭਾਜੀ, ਇਹ ਤਾਂ ਮੈਂ ਤਾਂ ਜਾਂਚ ਦਾ ਕਹਿੰਦਾ ਕਿ ਜਾਂਚ ਹੋਣੀ ਚਾਹੀਦੀ ਆ ਕਿ ਜਿਹੜਾ ਬੰਦਾ ਆਇਆ ਪਹਿਲਾਂ ਤਾਂ ਉਹਦੀ ਜਾਂਚ ਕਰੋ ਕਿ ਕਿਹਨੇ ਭੇਜਿਆ, ਕਿੱਥੋਂ ਆਇਆ।
ਹੂੰ। ਜੀ ਜੀ ਜੀ।
ਦੂਜੀ ਗੱਲ ਕਿ ਮੰਗੂ ਮੱਠ ਨੂੰ ਕਿਵੇਂ ਪਤਾ ਲੱਗਿਆ ਕਿ ਇਹ ਬੰਦਾ ਬੇਅਦਬੀ ਕਰਨ ਜਾ ਰਿਹਾ? ਮੈਂ ਇਹਨੂੰ ਬਿਨਾਂ ਕੁੱਟੇ ਹੀ ਉਹ ਮੰਨ ਰਿਹਾ ਵਾ, ਕੋਈ ਕੁੱਟਣੀ ਕੋਈ ਮਾਰਨੀ, ਸਰਿਆ ਮੰਨ ਰਿਹਾ, ਸਿੱਧਾ ਬੈਠਾ ਵਾ, 2-3 ਹਜ਼ਾਰ ਦੀ ਗੱਲ ਕਰ ਰਿਹਾ, ਕਿਸੇ ਸੁੱਖੀ ਦਾ ਨਾਮ ਲੈ ਰਿਹਾ ਵਾ, ਕਿ ਇਹਨੂੰ ਕਿਵੇਂ ਪਤਾ ਲੱਗਾ ਕਿ ਇਸ ਬੰਦੇ ਦੀ ਮੈਂ ਜਾਂਚ ਪੁੱਛੂੰਗਾ ਇਹਨੂੰ, ਇਹ ਮੰਨੂਗਾ ਕਿ ਹਾਂ ਮੈਂ ਬੇਅਦਬੀ ਕਰਨ ਆਇਆ ਸੀ।
ਮਤਲਬ
ਇਹ ਜਾਂਚ ਦਾ ਵਿਸ਼ਾ ਭਾਜੀ, ਅਸੀਂ ਤਾਂ ਖੁਦ ਕਹਿੰਦੇ ਜਾਂਚ ਦਾ ਵਿਸ਼ਾ
ਤੁਸੀਂ ਇਸ ਗੱਲ ਦੀ ਹਮਾਇਤ ਕਰਦੇ ਹੋ ਕਿ ਉਸ ਸ਼ਖਸ ਨੂੰ ਜਿਹੜਾ ਸੀ ਮਾਰਿਆ ਨਹੀਂ ਸੀ ਜਾਣਾ ਚਾਹੀਦਾ ਤੇ ਜਿਹੜੇ ਸੁੱਖੀ ਦਾ ਉਹ ਨਾਮ ਲੈਂਦੇ ਆ ਉਹਦੇ ਤੱਕ ਪਹੁੰਚ ਕੀਤੀ ਜਾਣੀ ਚਾਹੀਦੀ ਸੀ ਵੀ ਉਹ ਸੁੱਖੀ ਹੈ ਕੌਣ?
ਬਿਲਕੁਲ ਜਾਣੀ ਚਾਹੀਦੀ। ਅਸੀਂ ਤਾਂ ਕਹਿੰਦਾ, ਮੈਂ ਤਾਂ ਕਹਿੰਦਾ ਪਿਆ ਬਾਈ ਜੀ ਜਾਂਚ ਹੋਣੀ ਚਾਹੀਦੀ ਇਸ ਚੀਜ਼ ਦੀ।
ਹੂੰ ਹੂੰ।
ਤੇ 2-3 ਹਜ਼ਾਰ ਰੁਪਏ ਪਿੱਛੇ ਉਹ ਦੇਖੋ ਬੇਅਦਬੀ ਕਰਨ ਆ ਗਿਆ।
ਬਿਲਕੁਲ।
ਹੂੰ।
2 ਜਾਂ 3000 ਦੀ ਗੱਲ ਕੀਤੀ ਆ ਨਾ ਉਹਨੇ।
ਜੀ।
ਦੇਖੋ ਉਹਦਾ ਮਾਈਂਡ ਕਿੰਨਾ ਕੁ ਉਹ ਕੀਤਾ ਹੋਊਗਾ ਕਿਸੇ ਨੇ, ਜਿਹੜਾ ਬੰਦੇ ਦਾ ਉਹ ਨਾਂ ਲੈ ਰਿਹਾ ਕਿ 3000 ਰੁਪਏ ਪਿੱਛੇ ਉਹ ਬੇਅਦਬੀ ਕਰਦੇ ਆਪਣੀ ਜਾਨ ਦੇ ਕੇ ਚੜਾ ਗਿਆ। ਜਾਂਚ ਹੋਣੀ ਨਹੀਂ ਚਾਹੀਦੀ ਇਸ ਚੀਜ਼ ਦੀ?
ਹੂੰ।
ਇਸ ਚੀਜ਼ ਦੀ ਜਾਂਚ ਹੋਣੀ ਚਾਹੀਦੀ ਸੀ। ਹਜੇ ਬੇਅਦਬੀ ਹੋਈ ਨਹੀਂ। ਆਪਾਂ ਪਹਿਲੇ ਮੈਂ ਇਹ ਵੀ ਜਾਂਚ ਮੰਗਦਾ ਵਾਂ ਮੰਗੂ ਦੀ ਕਿ ਇਸ ਚੀਜ਼ ਦੀ ਜਾਂਚ, ਇਹਨੂੰ ਕਿਵੇਂ ਸ਼ੱਕ ਪੈ ਗਿਆ ਇਸ ਬੰਦੇ ਤੇ, ਇਹਨੇ ਕੀ ਦੇਖ ਲਿਆ ਜਾਂ ਕਰਦੇ ਦਾ ਅੰਦਰ ਵੜਿਆ ਨਹੀਂ, ਬੇਅਦਬੀ ਹੋਈ ਨਹੀਂ, ਇਹਨੂੰ ਕਿਵੇਂ ਪਤਾ ਲੱਗ ਗਿਆ ਕਿ ਮੈਂ ਇਸ ਬੰਦੇ ਨੂੰ ਪੁੱਛਾਂ ਤੇ ਇਹਨੂੰ ਉਹ ਇਹ ਮੰਨੂਗਾ ਭਾਈ ਇੰਨੀ ਗੱਲ ਨੂੰ। ਬਿਨਾਂ ਕੁੱਟ ਮਾਰ ਤੋਂ ਮੰਗੂ ਆਪਣੀ ਵੀਡੀਓ ਬਣਾ ਰਿਹਾ ਵਾ ਬਕਾਇਦਾ।
ਹੂੰ। ਜੀ।
ਸਾਰੇ ਆਮ ਉਹ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਰਿਹਾ ਵਾ, ਵੀਡੀਓ ਹੈਗੀਆਂ ਨੇ ਉਹਦੀਆਂ ਚੱਲਦੀਆਂ, ਮਾਵਾਂ ਭੈਣਾਂ ਦੀਆਂ ਬਾਣਾ ਪਾ ਕੇ ਮਾਂ ਭੈਣ ਦੀਆਂ ਗਾਲਾਂ ਉਹ ਕੱਢ ਰਿਹਾ ਸੀਗਾ। ਮੇਰੇ ਕੋਲ ਵੀਡੀਓ ਪਈਆਂ ਨੇ ਉਹਦੀਆਂ 2-3 ਮਹੀਨੇ ਪਹਿਲਾਂ ਪੁਰਾਣੀਆਂ।
ਜੀ, ਠੀਕ ਹੈ ਜੀ, ਠੀਕ ਹੈ ਜੀ।
ਬਾਈ ਜੀ ਕਿੱਥੇ ਆਪਾਂ ਉਹ ਕਰਦੇ ਪਏ ਆ ਆਪਾਂ? ਮੈਂ ਤਾਂ ਹੀ ਕਹਿੰਦਾ ਅਸੀਂ ਜਿੱਥੇ ਸਹੀ ਆ ਉੱਥੇ ਅਸੀਂ ਨਹੀਂ ਬੋਲੇ ਕਦੇ, ਅਸੀਂ ਨਹੀਂ ਬੋਲੇ ਕਿ।